ਯੁੱਧ ਨਸ਼ੇ ਵਿਰੁੱਧ, ਇਹਦੇ ਨਾਲ ਜਿਹੜਾ ਸੀਗਾ ਬਹੁਤ ਸਾਰੀ ਜਿਹੜੀ ਸਾਨੂੰ ਫੀਡਬੈਕ ਆਈ ਹੈ। ਜਿੰਨੇ ਸਾਡੇ ਟ੍ਰੀਟਮੈਂਟ ਸੈਂਟਰ ਹੈ, ਉੱਥੋਂ ਸਾਡੀ ਪਿੰਡਾਂ ਦੇ ਵਿੱਚ ਯਾਤਰਾ ਚੱਲਦੀ ਹੈ। ਸਾਰਾ ਤਕਰੀਬਨ ਪੰਜਾਬ ਦੇ ਵਿੱਚ ਜਿਹੜੀਆਂ ਪੰਚਾਇਤਾਂ ਦੇ ਵਿੱਚ ਔਰ ਜਾ ਕੇ ਸਾਡੇ ਜਿੰਨੇ ਵੀ ਚੁਣੇ ਹੋਏ ਪ੍ਰਤੀਨਿਧੀ ਆ, ਉਹਨਾਂ ਨੇ ਮੀਟਿੰਗਾਂ ਕੀਤੀਆਂ। ਜਿਵੇਂ ਮੈਂ ਆਪਣੀ ਕਨਸਟੀਚੁਐਂਸੀ 'ਚ 60 ਪਿੰਡ ਹੈ ਔਰ ਸਾਰੇ ਜਿੰਨੇ ਸਾਡੇ ਮੇਰੇ ਕੋਲੇ ਵਾਰਡ ਹੈਗੇ ਆ, ਸਾਰੇ ਵਾਰਡਾਂ ਦੇ ਵਿੱਚ, 26 ਵਾਰਡਾਂ ਦੇ ਵਿੱਚ ਮੀਟਿੰਗਾਂ ਕਰ ਚੁੱਕਿਆ ਮੈਂ। ਸਾਡੇ ਕੋਲੇ ਸਾਈਕੈਟ੍ਰਿਸਟ ਦੀ ਕਮੀ ਸੀ ਔਰ ਉਹਨਾਂ ਦੀ ਜਿਹੜੀ ਟ੍ਰੇਨਿੰਗ ਹੈਗੀ ਆ, ਇਹ ਦੋ ਚੀਜ਼ਾਂ ਜਿਹੜੀਆਂ ਸੀਗੀਆਂ, ਅਸੀਂ ਇੱਕ ਤਾਂ ਉਹਨਾਂ ਨੂੰ ਜਿਹੜੀ ਟ੍ਰੇਨਿੰਗ ਦਵਾ ਰਹੇ ਹਾਂ। ਸਾਡੇ ਕੋਲੋਂ 28 ਜਿਹੜੇ ਸਾਡੇ ਸਾਈਕੈਟ੍ਰਿਸਟ ਹੈਗੇ ਆ, ਉਹਨਾਂ ਨੂੰ ਅਸੀਂ AIIMS, National Drug Dependence and Treatment Centre, AIIMS ਤੋਂ ਟ੍ਰੇਨਿੰਗ ਦਵਾਈ ਆ। ਹੁਣ ਅਸੀਂ ਜਿਹੜੇ ਅੱਗੇ ਮੈਡੀਕਲ ਅਫਸਰ ਆ, ਉਹਨਾਂ ਨੂੰ ਟ੍ਰੇਨਿੰਗ ਦਵਾ ਰਹੇ ਹਾਂ। ਇੱਕ ਤਾਂ ਇਹ ਹੈ ਕਿ ਜਿਹੜੀ ਲੇਟੈਸਟ ਜਿਹੜੀਆਂ ਬੈਸਟ ਪ੍ਰੈਕਟਿਸਸ ਹੈਗੀਆਂ ਗਲੋਬਲ ਦੁਨੀਆ ਦੇ ਵਿੱਚ ਜਿਹੜੀਆਂ ਹੈਗੀਆਂ ਡਰੱਗ ਐਡਿਕਸ਼ਨ ਵਾਸਤੇ, ਉਹ ਉਹਨਾਂ ਨੂੰ ਟ੍ਰੇਨਿੰਗ ਹੋਵੇ। ਇਹਦੇ ਨਾਲ ਨਾਲ ਜਿਹੜਾ ਹੁਣ ਸਾਡਾ ਜਿਹੜਾ ਡਾਟਾ, ਜਿੰਨਾ ਵੀ ਸਾਡੇ ਕੋਲੇ ਬਹੁਤ ਸਾਰਾ ਡਾਟਾ ਆ ਰਿਹਾ, ਉਹਦਾ ਐਨਾਲਿਸਿਸ ਕਰਨਾ, ਉਹਦੇ ਵਾਸਤੇ ਜ਼ਰੂਰੀ ਸੀਗਾ ਕਿ ਇੱਕ ਡੈਡੀਕੇਟਡ ਜਿਹੜਾ ਸਾਡੇ ਕੋਲੇ ਯੂਨਿਟ ਹੋਵੇ। ਡਾਟਾ ਇੰਟੈਲੀਜੈਂਸ ਐਂਡ ਜਿਹੜਾ ਟੈਕਨੀਕਲ ਸਪੋਰਟ ਯੂਨਿਟ ਅਸੀਂ ਬਣਾਇਆ ਹੈਗਾ ਇੱਕ ਸਟੇਟ ਲੈਵਲ ਦੇ ਉੱਤੇ। ਪੰਜ ਜਿਹੜੇ ਸਾਡੇ ਹੈਗੇ ਆ ਉਹ ਸਰਕਲ ਯੂਨਿਟਸ ਹੈਗੇ ਆ, ਜਿਹਦੇ ਵਿੱਚ ਤੁਹਾਡਾ ਪਿਮਸ ਵੀ ਇੱਕ ਆ ਤੇ ਬਾਕੀ ਚਾਰੋਂ ਮੈਡੀਕਲ ਕਾਲਜ ਅੰਮ੍ਰਿਤਸਰ, ਪਟਿਆਲਾ, ਫਰੀਦਕੋਟ ਤੇ ਜਿਹੜਾ ਮੋਹਾਲੀ ਦੇ ਵਿੱਚ। ਲਗਾਤਾਰ ਜਿਹੜਾ ਡਾਟਾ ਆ ਰਿਹਾ, ਉਹਦਾ ਐਨਾਲਿਸਿਸ ਹੋਏਗਾ ਵੀ ਕੀ ਟ੍ਰੈਂਡ ਹੈ, ਕਿਉਂਕਿ ਬਹੁਤ ਸਾਰੀਆਂ ਦਵਾਈਆਂ ਨਵੀਆਂ ਵੀ ਆ ਰਹੀਆਂ। ਪਹਿਲਾਂ ਜਿਸ ਤੁਸੀਂ ਚਿੱਟੇ ਦਾ ਨਾਂ ਸੁਣਿਆ ਤੁਸੀਂ, ਹੁਣ ਇੱਕ ਨਵੀਂ ਜਿਹੜੀ ਹੈਗੀ ਆ ਜਿਹਦੇ ਵਿੱਚ ਜਿਹਨੂੰ ਇਫੈਡਰਾ ਕਹਿ ਦਿੰਦੇ ਆ ਉਹ, ਜਾਂ ਆਈਸ ਵਗੈਰਾ, ਹੋਰ ਜਿਹੜੀਆਂ ਨਵੀਆਂ ਦਵਾਈਆਂ, ਕਿਉਂਕਿ ਜਿਹੜੀ ਓਪੀਅਮ ਦੀ ਕਲਟੀਵੇਸ਼ਨ ਘੱਟ ਹੋ ਰਹੀ ਆ। ਸੋ ਇਹ ਵਾਲੇ ਸਾਨੂੰ ਟ੍ਰੈਂਡਸ ਪਤਾ ਲੱਗਦੇ ਆ, ਲੋਕਾਂ ਦੀ ਫੀਡਬੈਕ ਕੀ ਹੈ, ਡਰੱਗ ਐਡਿਕਟਸ ਦੀ ਫੀਡਬੈਕ ਕੀ ਹੈ, ਡਾਕਟਰਾਂ ਨੂੰ ਕਿਹੜੀਆਂ ਦਿੱਕਤਾਂ ਆ ਰਹੀਆਂ, ਜਿਹੜੇ ਜਿਹੜੇ ਕਾਉਂਸਲਰ ਦੀ ਲੋੜ ਸੀ, ਕਾਉਂਸਲਰ ਭਰਤੀ ਕਰ ਰਹੇ ਆ। ਸੋ ਇਹ ਅੱਜ ਦਾ ਸਾਡਾ ਜਿਹੜਾ ਪ੍ਰੋਗਰਾਮ ਹੈ, ਇਹ ਡਾਕਟਰਸ ਨੂੰ ਲੇਟੈਸਟ ਸਕਿੱਲਸ ਦੇ ਨਾਲ ਇਕਵਿਪ ਕਰਨਾ, ਉਹਨਾਂ ਨੂੰ ਜਿਹੜਾ ਜੋ ਉਹਦੇ ਨਾਲ ਟੈਕਨੀਕਲ ਉਹਦੇ ਆਸਪੈਕਟਸ ਹੈ, ਡਾਟੇ ਦਾ ਇੰਪੋਰਟੈਂਸ ਕੀ ਹੈ, ਇਹ ਸਾਰਾ ਕੁਝ ਉਹਨਾਂ ਨੂੰ ਦੱਸ ਕੇ ਲਿੰਕ ਕਰਕੇ, ਕਿਉਂਕਿ ਇਹਦੇ 'ਚ ਹੁਣ ਬਹੁਤ ਸਾਰੇ ਜਿਹੜੇ ਡਿਪਾਰਟਮੈਂਟ ਹੈ, ਇਹਦੇ ਵਿੱਚ ਜੇ ਲੋਕਾਂ ਕੋਲ ਇਹ ਸਾਰਾ ਕੁਝ ਅਵੇਲੇਬਲ ਹੋਏਗਾ, ਸਪੋਰਟਸ ਦੀ ਫੈਸਿਲਿਟੀ ਹੋਏਗੀ, ਜਿਮ ਦੀ ਫੈਸਿਲਿਟੀ ਹੋਏਗੀ, ਪਾਰਕਾਂ ਵਿੱਚ ਸੈਰ ਕਰਨ ਦੀ ਜਗ੍ਹਾ ਹੋਏਗੀ, ਤਾਂ ਲੋਕ ਨਸ਼ਿਆਂ ਵੱਲ ਘੱਟ ਅਟਰੈਕਟ ਹੋਣਗੇ। ਜੇ ਬੱਚੇ ਪੜ੍ਹਨਗੇ, ਇਹਨੂੰ ਇੰਪਲਾਇਮੈਂਟ ਨਾਲ ਲਿੰਕ ਕਰ ਰਹੇ ਹਾਂ, ਇਹਨੂੰ ਡੀਕ੍ਰਿਮੀਨਲਾਈਜ਼ ਕੀਤਾ, ਪਲੱਸ ਇਹਨੂੰ ਜਿਹੜਾ ਹੈਗਾ, ਜਿਹੜਾ ਨਸ਼ਾ ਕਰਨ ਵਾਲੇ ਉਹਨਾਂ ਨੂੰ ਅਸੀਂ ਅਪਰਾਧੀ ਨਹੀਂ ਸਮਝਦੇ, ਉਹਨਾਂ ਨੂੰ ਮਰੀਜ਼ ਸਮਝਦੇ ਹਾਂ। ਨਸ਼ਾ ਵੇਚਣ ਵਾਲਿਆਂ ਨੂੰ ਅਪਰਾਧੀ ਸਮਝਦੇ ਹਾਂ। ਇਹ ਡਿਸਟਿੰਕਸ਼ਨ ਕੀਤੀ ਹੈ, ਪੰਜਾਬ ਪਹਿਲੀ ਸਰਕਾਰ ਹੈ। ਔਰ ਇਹਦੇ ਨਾਲ ਨਾਲ ਜਿਹੜਾ ਉਹਨੂੰ ਸਕਿੱਲ ਡਿਵੈਲਪਮੈਂਟ ਦੇ ਨਾਲ ਇੰਟੈਗਰੇਟ ਕੀਤਾ ਕਿ ਉਹਨਾਂ ਨੂੰ ਕੋਈ ਨਾ ਕੋਈ ਕੰਮ ਸਿਖਾ ਕੇ ਕੰਮ ਤੇ ਲਾਇਆ ਜਾਵੇ। ਸੋ ਇਹ ਸਾਰੇ ਮੁੱਦਿਆਂ ਬਾਰੇ ਜਿਹੜੀ ਟ੍ਰੇਨਿੰਗ ਹੈ, ਅਸੀਂ ਆਪਣੇ ਡਾਕਟਰਸ ਨੂੰ, ਪਹਿਲਾਂ ਜਿਹੜੇ ਸਾਡੇ ਸਾਈਕੈਟ੍ਰਿਸਟ ਸੀ, ਹੁਣ ਡਾਕਟਰਸ ਨੂੰ, ਫਿਰ ਸੀਐਚਓਸ, ਨਰਸਸ, ਬਾਕੀ ਦੇ ਪੈਰਾਮੈਡਿਕਸ, ਜਿਹੜੇ ਤੁਹਾਡੇ ਮਲਟੀਪਰਪਸ ਹੈਲਥ ਵਰਕਰ ਹੈ, ਆਸ਼ਾ ਵਰਕਰ ਤੱਕ, ਔਰ ਜਿਹੜੇ ਯੂਥ ਹੈ, ਉਹਨਾਂ ਨੂੰ ਸਾਰਿਆਂ ਨੂੰ ਅਸੀਂ ਟ੍ਰੇਨਿੰਗ ਦੇ ਰਹੇ ਹਾਂ।